ਉਹ ਮੈਨੂੰ ਕਹਿ ਦਿੰਦੇ ਪੁੱਛ ਕੇ, ਜੇ ਇਹਦੀ ਮਾਂ ਨੂੰ ਕਹਿੰਦੀ ਪੁੱਛ ਕੇ, ਜੇ ਇਹਦੇ ਪਿਓ ਨੂੰ ਕਹਿੰਦੀ, ਭਰਾ ਨੂੰ ਕਹਿੰਦੇ ਪੁੱਛ ਕੇ ਵਿਆਹ ਕਰਵਾਇਆ ਵਾ ਸਾਨੂੰ।
ਵਿੱਚ ਸੀਗਾ।
ਨੰਗਾ ਤੂੰ ਚੁੱਪ ਕਰ ਜਾ।
ਲੈ ਤੂੰ ਆਹ ਵੇਖ ਲਓ ਤੁਹਾਡੇ ਮੂਹਰੇ
ਹਾਂ, ਨੰਗਾ। ਫਿਰ ਮੈਨੂੰ ਨਹੀਂ ਪਤਾ ਲੱਗਾ ਇਸ ਗੱਲ ਤੋਂ ਤੇ ਕਲੇਸ਼ ਪਿਆ ਖੜਾ ਵਾ ਇਸ ਗੱਲ ਤੋਂ।
ਸਾਰਾ। ਤੇ ਫਿਰ ਉਹ ਮੈਨੂੰ ਆ ਆ ਵੇ ਆ ਦੇਖ ਆ।
ਵੇ ਜਮਾਨਾ ਕਿਸੇ।
ਮਸਲਾ ਕੀ ਹੈ? ਕਹਿੰਦੇ ਹਾਥੀ ਦੇ ਦੰਦ ਖਾਣ ਵਾਸਤੇ ਹੋਰ ਹੈ, ਦਿਖਾਉਣ ਵਾਸਤੇ ਹੋਰ ਹੈ। ਗੱਲਬਾਤ ਕੀ ਹੈ? ਦੋ ਪਰਿਵਾਰ ਖੜੇ ਆ, ਪੁੱਛਦੇ ਆ ਆਪਾਂ ਕੀ ਗੱਲਬਾਤ ਹੈ। ਕੀ ਗੱਲਬਾਤ ਹੈ ਬਾਈ?
ਗੱਲ ਕੀ ਹੋਣੀ ਹੈ ਬਈ, ਮੈਨੂੰ ਤਾਂ ਆਪ ਹੁਣ ਪਤਾ ਲੱਗਿਆ ਜਦ ਤੁਸੀਂ ਸਰਾਣੇ ਆ ਕੇ ਖੜ ਗਏ ਆ। ਮੈਨੂੰ ਤਾਂ ਅੱਗੇ ਨਹੀਂ ਇਹ ਟਿਕਣ ਦਿੰਦੀ ਤੇ ਉਧਰ ਤੁਸੀਂ ਆ ਕੇ ਖੜ ਗਏ। ਮੈਂ ਤਾਂ ਸੋਥੋਂ ਪੁੱਛਦਾ ਤੁਸੀਂ ਕਾਹਦੇ ਵਾਸਤੇ ਆਏ ਆ, ਮੈਂ ਸੋਥੋਂ ਪੁੱਛਦਾ ਕਾਹਤੋਂ ਆਏ ਆ?
ਤੁਹਾਡੀ ਘਰ ਵਾਲੀ ਨੇ ਬੁਲਾਇਆ ਸਾਨੂੰ ਫੋਨ।
ਤੇ ਘਰ ਵਾਲੇ ਨੇ ਕੀ, ਮੈਂ ਕੀ ਕਰਤਾ ਇਹਦੇ ਘਰ ਵਾਲੇ ਨੇ ਬੁਲਾਉਣ ਨੂੰ? ਤੁਸੀਂ ਐਂ ਡਾਕਾ ਮਾਰਿਆ ਜਿਵੇਂ ਮੈਂ ਪਤਾ ਨਹੀਂ ਮੈਂ ਕੀ ਗੁਨਾਹ ਕਰਤਾ ਹੁੰਦਾ। ਕੀ ਕਰਤਾ ਮੈਂ?
ਕੀਤਾ ਕਿਉਂ ਨਹੀਂ ਗੁਨਾਹ?
ਕੀ ਕਰਤਾ ਮੈਂ?
ਕੀਤਾ ਕਿਉਂ ਨਹੀਂ ਹੈ ਤੂੰ?
ਇਹਨਾਂ ਨੂੰ ਬੁਲਾਉਣ ਦੀ ਕੀ ਲੋੜ ਸੀ?
ਐਡੇ ਵੱਡੇ ਧੋਖੇ ਦੇ ਵਿੱਚ ਮੈਨੂੰ ਰੱਖਿਆ, ਬੁਲਾਣਾ ਨਹੀਂ ਸੀਗਾ। ਤੂੰ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਆ।
ਮੈਂ ਤੇ ਮੇਰੇ ਨਾਲ ਬਹਿ ਕੇ ਗੱਲ ਕਰ ਲੈ ਜਿਹੜੀ ਕਰਨੀ ਤੂੰ।
ਹਾਂ, ਕਿਉਂ ਬਹਿ ਕੇ? ਕਿੰਨੀ ਵਾਰ ਤੇਰੇ ਨਾਲ ਬੈਠ ਕੇ ਗੱਲਾਂ ਕੀਤੀਆਂ ਤੂੰ?
ਕਿਹੜੀਆਂ ਗੱਲਾਂ ਕਰ ਲੈ? ਇਹਨੂੰ ਤਾਂ ਤੁਹਾਨੂੰ ਬਈ ਕਦੋਂ ਸੱਦਿਆ?
ਕਿੰਨੀ ਵਾਰ ਬੈਠ ਕੇ ਗੱਲਾਂ ਕੀਤੀਆਂ ਵਾ?
ਤੂੰ ਮੈਥੋਂ ਪੁੱਛਿਆ ਵੀ ਇੱਥੇ ਘਰੇ ਆਇਆ?
ਤੂੰ ਸੁਣਦਾ ਵਾ ਆਪਣੀ?
ਤੇਰੇ ਪਰਿਵਾਰ ਦਾ ਮਸਲਾ, ਉਹ ਕੁੜੀ ਦੀ ਜ਼ਿੰਦਗੀ ਤਬਾਹ ਕਰਤੀ ਤੂੰ।
ਮੈਂ ਉਹੀ ਕਹਿੰਦਾ ਪਰਿਵਾਰ ਦਾ ਮਸਲਾ ਬਈ, ਤੂੰ ਮੇਰੀ ਗੱਲ ਸੁਣਦਾ, ਤੂੰ ਮੇਰੇ ਨਾਲ ਵੀ ਗੱਲਬਾਤ ਕਰਦਾ, ਮਾੜੀ ਮੋਟੀ ਪੁੱਛਦਾ, ਤੂੰ ਸਿੱਧਾ ਹੀ ਆ ਕੇ ਸਰਾਣੇ ਕੀ ਮਸਲਾ, ਕੀ ਕਰਤਾ ਮੈਂ?
ਤੁਹਾਡੇ ਪਰਿਵਾਰ ਮੈਂਬਰ ਨੇ ਬੁਲਾਇਆ ਗਾ।
ਮੈਂ ਕਿੰਨੀ ਵਾਰੀ ਬੈਠ ਕੇ ਸਮਝਾਇਆ ਤੈਨੂੰ, ਤੂੰ ਸਮਝਦਾ ਵਾ ਉਸ ਗੱਲ ਨੂੰ?
ਕੀ ਸਮਝ ਇਹਨੂੰ ਤੂੰ ਕਦੋਂ ਮੈਂ ਕਿਹੜੀ ਗੱਲ ਕੀਤੀ ਤੂੰ ਮੇਰੇ ਨਾਲ?
ਉਸ ਗੱਲ ਤੇ ਆਉਂਦਾ ਹੀ ਨਹੀਂ ਆ ਤੂੰ। ਹਾਂ, ਮੈਂ
ਇਹਨੂੰ ਬੁਲਾ ਕੇ ਦੱਸ ਬਈ, ਦੱਸ ਕੀ ਮਸਲਾ ਲੈ।
ਗੱਲ ਕੀ ਹੈ ਸਾਰੀ ਜੀ, ਗੱਲ ਕੀ?
ਗੱਲ ਭਾਜੀ ਇਹ ਆ ਵੀ ਹਾਂ, ਮੈਂ ਤੇ ਐਂ ਹੀ ਕੱਢੂ ਤੇਰਾ।
ਤੂੰ ਜਲੂਸ ਕੱਢਣਾ ਸੀ ਕੱਢਤਾ,
ਤੂੰ
ਕੋਈ ਨੀ,
ਅੱਗੇ ਘੱਟ ਕੱਢਿਆ, ਅੱਗੇ
ਜਿਹੜਾ ਇੰਨੇ ਟਾਈਮ ਦਾ ਕੱਢੀ ਜਾਂਦਾ ਵਾ,
ਕੋਈ
ਅੱਗੇ ਘੱਟ ਕੱਢਿਆ।
ਤੂੰ ਤੂੰ ਇੰਨੇ ਟਾਈਮ ਦਾ ਕੱਢੀ ਜਾਂਦਾ ਮੇਰਾ ਜਲੂਸ।
ਤੂੰ ਕੱਢੀ ਜਾਂਦੀ ਆ ਮੇਰਾ, ਮੈਂ ਕੱਢੀ ਜਾਂਦਾ?
ਹਾਂ, ਤੂੰ ਤੂੰ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਆ।
ਮੈਂ ਤਾਂ ਤੂੰ ਕਿਸੇ ਪਾਸੇ ਨਿੱਤ ਤੜਕੇ ਹੱਥ ਨੇ ਕਲੇਸ਼ ਰਹਿੰਦਾ ਬਾਈ ਇਹਦਾ, ਤੜਕੇ ਹੱਥ ਨੇ ਕਲੇਸ਼ ਰਹਿੰਦਾ ਆ, ਤੇਰੇ ਸਾਹਮਣੇ ਕਲੇਸ਼ ਕਰੀ ਜਾਂਦੀ ਹੈ ਨਾ।
ਤੂੰ ਜ਼ਿੰਦਗੀ ਖਰਾਬ ਕਰ ਦਿੱਤੀ ਆ।
ਕੀ ਮਾੜਾ ਕਰਤਾ ਮੈਂ?
ਕੁੜੀ ਪੜ੍ਹੀ ਲਿਖੀ ਹੈ, ਕੁੜੀ ਪੜ੍ਹੀ ਲਿਖੀ ਹੈ।
ਤੇ ਮੈਂ ਅਨਪੜ੍ਹ ਆ?
ਜ਼ਿੰਦਗੀ ਖਰਾਬ ਕਰ ਦਿੱਤੀ ਆ, ਜ਼ਿੰਦਗੀ ਖਰਾਬ ਕਰ ਦਿੱਤੀ ਆ ਤੂੰ ਜ਼ਿੰਦਗੀ।
ਕੀ ਜਾਂਦੀ ਖਰਾਬ ਨੂੰ ਕਰ।
ਇੰਨਾ ਟਾਈਮ ਹੋ ਗਿਆ ਵਾ, ਪਹਿਲਾਂ ਤਾਂ ਤੂੰ ਮੈਨੂੰ ਆਪਣੇ ਜਾਲ 'ਚ ਫਸਾ ਲਿਆ, ਹੁਣ ਤੂੰ ਮੇਰੇ ਨਾਲ ਵਿਆਹ ਕਰਵਾ ਲਿਆ। 6 ਮਹੀਨੇ ਹੋ ਗਏ ਪਹਿਲਾਂ ਮੇਰੀ ਗੱਲ ਚੱਲਦੀ ਨੂੰ ਇਹਦੇ ਨਾਲ।
ਅੱਛਾ
ਬੈਂਕ ਦੇ ਵਿੱਚ ਜੌਬ ਕਰਦੀ ਸੀ, ਮੇਰੇ ਸਿਰੋਂ ਸਾਰਾ ਕੁਝ ਚੱਲਦਾ, ਘਰ ਵੀ ਮੇਰੇ ਸਿਰੋਂ ਚੱਲਦਾ ਵਾ।
ਉਹ ਚੱਲਦਾ ਜੀ 2 ਮਹੀਨੇ ਦੇ ਦੇ ਫਿਰ ਚੱਲ ਫਿਰ।
ਬਾਈ, ਕੰਮ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ
ਵਿਹਲਾ ਰਹਿੰਦਾ ਵਾ, ਕੰਮ ਕੀ ਕਰਦਾ ਵਾ?
ਕੰਮ ਮੇਰਾ ਬਈ ਮੈਂ ਕੁਛ ਕਰਾਂ ਯਾਰ ਬਈ ਯਾਰ ਵਿਹਲਾ ਹੁਣ ਹੋਇਆ ਮਹੀਨੇ ਦਾ, ਮੈਂ ਇੱਕ ਮਹੀਨੇ ਦਾ ਵੀ
ਹਾਂ, ਵਿਹਲਾ ਰਹਿਣਾ ਵਾ ਤੂੰ। ਲੋ, ਹਾਂ।
ਬਾਈ ਜੀ?
ਬਾਈ ਯਾਰ।
ਜਿਹੜਾ ਕੀ ਆ ਮਸਲਾ ਕੀ ਹੈ? ਕੁੜੀ ਕਹਿੰਦੀ ਹੈ ਵੀ ਮੇਰੀ ਜ਼ਿੰਦਗੀ ਖਰਾਬ ਕਰਤੀ ਆ। ਮੁੰਡਾ ਕੰਮ ਕੀ ਕਰਦਾ? ਆਪਾਂ ਮੁੰਡੇ ਨੂੰ ਵੀ ਪੁੱਛਦੇ ਆ, ਕੀ ਕੰਮ ਕੀ ਕਰਦੇ ਹੋ ਬਾਈ?
ਕੰਮ ਮੇਰਾ ਬਈ ਹੁਣ ਮੈਂ ਕੰਮ ਮੇਰਾ ਬਈ ਮੈਂ ਲੱਗਿਆ ਸੀਗਾ, ਆੜਤੀਆਂ ਦੇ ਲੱਗਿਆ ਸੀ। ਉਹਨਾਂ ਦਾ ਕੰਮ ਘਰ ਸਾਂਭਦਾ ਮਤਲਬ ਸਾਰਾ ਯਾਰ, ਉਹ ਬਾਹਰ ਬੂਰ ਜਾਂਦੇ ਰਹਿੰਦੇ ਆ, ਘਰ ਬਾਹਰ ਗੱਡੀਆਂ ਕੋਠੀ ਸਾਰਾ ਕੁਝ ਮੈਂ ਹੀ ਸਾਂਭਦਾ।
ਅੱਛਾ, ਮਨੀ। ਅੱਛਾ, ਹੁਣ ਤੁਸੀਂ ਘਰੇ ਬੈਠੇ।
ਹੁਣ ਬਈ ਮਹੀਨੇ ਦਾ ਮੈਂ ਘਰੇ ਬੈਠਾ ਤੇ ਮਹੀਨੇ ਦੇ ਇਹਨੇ ਮੇਰਾ ਜੀਣਾ ਦੁੱਭਰ ਕਰਤਾ। ਰੋਟੀ ਤਾਂ ਮੈਨੂੰ ਦਿੰਦੀ ਨਹੀਂ, ਕਲੇਸ਼ ਹੀ ਦਿੰਦੀ ਹੈ ਤੜਕੇ ਹੱਥ ਨੇ, ਜਦੋਂ ਵੀ ਹੁੰਦਾ ਕਲੇਸ਼ ਹੀ ਹੁੰਦਾ। ਤੁਹਾਡੇ ਸਾਹਮਣੇ ਵੀ ਬੇਇੱਜ਼ਤੀ ਕਰਾਤੀ।
ਘਰ ਵਾਲੀ ਦਾ ਫਰਜ਼ ਹੁੰਦਾ ਰੋਟੀ ਪਾਣੀ ਦੇਣਾ ਜੀ।
ਕਾਹਦੀ ਭਾਜੀ ਰੋਟੀ ਦੇਵਾਂ ਇਹਨਾਂ ਨੂੰ ਮੈਂ?
ਲੈ ਦੱਸ ਕਾਹਦੀ ਤੇ ਰੋਟੀ ਕਾਹਦੀ?
ਕਾਸ ਦੀ ਰੋਟੀ ਇਹਨਾਂ ਨੂੰ ਦੇਵਾਂ?
ਕਣਕ ਦੀ ਰੋਟੀ ਤਾਂ ਖਾਣੀ ਹੈ।
ਦੇਖੋ, ਸ਼ਰੇਆਮ ਸ਼ਰੇਆਮ ਮੁੱਕਰੀ ਜਾਂਦੀ ਹੈ ਇਹਦੇ ਘਰ ਵਾਲੀ ਵੀ ਰੋਟੀ ਪਾਣੀ ਕਾਹਦਾ ਦਵਾਂ ਜਿਹੜਾ
ਕਾਹਦਾ ਰੋਟੀ ਪਾਣੀ ਦੇਵਾਂ ਮੈਂ? ਤੁਸੀਂ ਦੱਸੋ ਮੈਨੂੰ।
ਕਿਉਂ ਜੀ, ਕੀ ਕਾਰਨ?
ਤੇ ਰੋਟੀ ਤਾਂ ਦੇਣੀ ਆ ਹੋਰ।
ਮੈਂ ਸਾਰਾ ਘਰ ਮੇਰੇ ਸਿਰੋਂ ਚੱਲਦਾ ਆ।
ਅੱਛਾ ਜੀ।
ਹਾਂਜੀ, ਮਹੀਨਾ ਦਾ ਠੀਕ ਹੈ, ਮਹੀਨਾ ਹੋ ਗਿਆ।
ਤੇ ਮਹੀਨੇ ਦਾ ਹੀ, ਇੱਕ ਮਹੀਨੇ ਦਾ ਹੀ। ਤੇ ਪਹਿਲਾਂ ਕੌਣ ਸੀ? 5 ਮਹੀਨੇ ਤੇ ਮੈਂ ਹੀ ਚਲਾਈ ਜਾਂਦਾ।
ਹਾਂ, 5 ਮਹੀਨੇ ਤੁਸੀਂ ਚਲਾਈ ਜਾਂਦੇ ਹੋ, 6
ਹਾਂ ਹਾਂ,
ਮੈਨੂੰ ਗੱਲ ਸਾਰੀ ਗੱਲ ਸੁਣਨ ਦਿਓ, ਕੁੜੀ ਕੀ
ਮਹੀਨੇ ਹੋ ਗਏ ਆਪਣੇ ਵਿਆਹ
ਗੱਲ ਸੁਣ ਲੈ
ਕਹਿੰਦੀ।
ਵਿੱਚ।
ਬਈ।
ਨਾ ਤੁਸੀਂ ਕਿਉਂ ਬੋਲਦੇ ਹੋ ਫਿਰ?
ਨਹੀਂ ਸੁਣ, ਸੁਣਾ ਦੇ, ਕੋਈ ਨਹੀਂ, ਮੈਂ ਵੀ ਸੁਣਾਉਣਾ, ਕੋਈ ਨੀ, ਸੁਣਾ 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 ਸੁਣਾ।
ਹਾਂ, ਫਿਰ ਮੈਨੂੰ ਦੱਸਣ ਦਿਓ ਤੁਸੀਂ, ਜੇ ਮੈਂ ਬੁਲਾਇਆ ਉਹਨਾਂ ਨੂੰ ਫਿਰ ਮੈਨੂੰ ਦੱਸਣ ਦਿਓ।
ਤੂੰ ਤਾਂ ਘਰੇ ਨੀ ਮੈਨੂੰ ਬੋਲਣ ਦਿੰਦੀ, ਇੱਥੇ ਕੀ ਬੋਲਣ ਦੇਵੇਂਗੀ ਹੁਣ?
ਹਾਂ, ਫਿਰ ਮੈਂ ਨਹੀਂ ਬੋਲਣ ਦਿੰਦੀ। ਹਾਂ ਹਾਂ, ਮੈਂ ਨਹੀਂ ਬੋਲਣ ਦਿੰਦੀ।
ਕਿਉਂ, ਕਾਹਤੋਂ ਨਹੀਂ ਬੋਲਣ ਦਿੰਦੀ? ਮੈਂ ਕਿਹੜਾ ਕਿਸੇ ਗੱਲੋਂ ਕਾਣਾ?
ਹਾਂ, ਮੈਂ ਨਹੀਂ। ਮੇਰੀ ਗੱਲ ਸੁਣੋ ਭਾਜੀ, ਵੀ ਮੈਂ ਬੈਂਕ ਦੇ ਵਿੱਚ ਲੱਗੀ ਸੀ।
ਜੀ।
ਹਾਂਜੀ, ਤੇ ਇਹ ਬੰਦਾ ਬੈਂਕ ਦੇ ਵਿੱਚ ਆਉਂਦਾ ਸੀਗਾ।
ਜੀ।
ਹਾਂਜੀ, ਹਰ ਮਤਲਬ ਕਿ ਗੱਡੀ ਨਵੀਂ ਤੋਂ ਨਵੀਂ ਲੈ ਕੇ ਆਉਂਦਾ ਸੀਗਾ।
ਜੀ।
ਪੈਸੇ, ਹਾਂਜੀ, ਗੱਡੀਆਂ ਦੇਖ ਕੇ ਮੈਨੂੰ ਪਿਆਰ ਹੋ ਗਿਆ।
ਗੱਡੀਆਂ ਦੇਖ ਕੇ ਪਿਆਰ ਹੋ ਗਿਆ ਤੁਹਾਨੂੰ?
ਮੈਨੂੰ ਲੱਗਾ ਕਿ ਵਾਹ ਵਾਹ ਵੀ ਮਤਲਬ ਕਿ ਚੰਗਾ।
ਰਿਚ ਫੈਮਿਲੀ ਹੈ।
ਹਾਂਜੀ, ਪੈਸੇ ਲੈ ਕੇ ਆਂਦਾ ਸੀਗਾ, ਪੈਸੇ ਜਮ੍ਹਾਂ ਕਰਵਾਉਂਦਾ ਸੀਗਾ।
ਵੇਖੋ, ਗੱਡੀਆਂ ਦੇਖ ਕੇ ਕੁੜੀਆਂ ਨੂੰ ਪਿਆਰ ਹੋ ਜਾਂਦਾ।
ਪੈਸੇ ਤਾਂ ਕਰਾਉਂਦਾ ਸੀ ਜਮਾ, ਫਿਰ ਇਹਦੇ ਵਿੱਚ ਕਿਹੜਾ ਗੱਪ ਹੈ?
ਹਾਂ, ਫਿਰ ਪੈਸੇ ਉਹ ਵੀ ਦੱਸ ਦੇਣੀ ਵੀ ਕਿਹਦੇ ਪੈਸੇ ਸੀਗੇ।
ਕਿ ਪੈਸੇ ਤਾਂ ਪੈਸੇ ਹੀ ਹੁੰਦੇ ਆ।
ਉਦੋਂ ਤੇ ਫਿਰ ਪੈਸੇ ਲੈ ਕੇ ਆਂਦਾ ਸੀ, ਮੈਂ ਦੱਸ ਦਿੰਨੀ ਆ ਵੀ ਕਿਹਦੇ ਪੈਸੇ ਸੀ।
ਹਾਂ।
ਕੀ ਕਰਦਾ ਸੀਗਾ ਤੂੰ?
ਤੇ ਪੈਸੇ ਮੈਂ ਨੌਕਰੀ ਕਰਦਾ
ਕੀ ਕਰਦਾ ਸੀਗਾ?
ਪੁੱਛਣ ਤੋਂ ਸਾਰੀ ਗੱਲਬਾਤ ਪੁੱਛਣ ਤੋਂ ਤੁਹਾਡਾ ਜਿਹੜਾ ਹੈਗਾ, ਜਿਹੜਾ ਤੁਹਾਡਾ
ਕੀ ਕਰਦਾ ਸੀਗਾ ਫਿਰ ਤੂੰ? ਪਤਾ ਮੈਨੂੰ, ਤੂੰ ਨੰਗਾ ਸਿਰੇ ਦਾ।
ਨਾ ਕਿ ਅੱਜ ਤੈਨੂੰ ਨੰਗ ਹੋ ਗਿਆ ਮਹੀਨੇ ਦਾ, ਮਹੀਨੇ ਦਾ ਮੈਂ ਨੰਗ ਹੋ ਗਿਆ।
ਹਾਂ, ਨੰਗਾ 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 ਤੂੰ ਸਿਰੇ ਦਾ।
ਤੇ ਪਹਿਲਾਂ ਪਹਿਲਾਂ 5 ਮਹੀਨੇ ਦਾ ਮੈਂ ਬਾਹਰ ਵਿੱਚ ਸੀਗਾ।
ਹਾਂ, ਨੰਗਾ ਤੂੰ, ਚੁੱਪ ਕਰ ਜਾ।
ਲੈ ਤੂੰ ਆਹ ਵੇਖ ਲਓ ਤੁਹਾਡੇ ਮੂਹਰੇ ਆਹ
ਹਾਂ, ਨੰਗਾ ਸਿਰੇ ਦਾ
ਦੇਖੋ ਦੇਖੋ, ਲੜਨਾ ਨਹੀਂਗਾ, ਜਿਹੜੀ ਗੱਲਬਾਤ
ਧੱਕਾ ਪੈਂਦਾ।
ਨੰਗਾ ਤੂੰ।
ਕੀ ਹੈ ਤੁਹਾਡਾ, ਆਪਾਂ ਮਸਲੇ ਨੂੰ ਸੁਲਝਾਵਾਂਗੇ।
ਗੱਲਬਾਤ ਇਹ ਭਾਜੀ, ਮੇਰੀ ਗੱਲ ਸੁਣੋ ਤੁਸੀਂ।
ਆਹ ਵੇਖ ਲਓ, ਮੈਂ ਵੀ ਕਿਵੇਂ ਫੜਦੀ, ਵੇਖਿਆ, ਵੇਖ ਲਿਆ।
ਮੈਂ ਹਾਂ, ਮੈਂ ਤਾਂ ਐਂ ਫੜੂੰਗੀ ਜਦੋਂ ਮੈਂ ਬੁਲਾਇਆ ਵਾ।
ਸਿੱਧੀ ਬੋਲਣ ਲੱਗੇ ਇਹਨੂੰ। ਲੈ ਲੈ ਦੱਸ ਤੂੰ, ਕੋਈ ਨਹੀਂ।
ਹਾਂ, ਮੈਂ ਬੁਲਾਇਆ ਵਾ। ਗੱਲ ਇਹ,
ਜਿਹੜਾ ਅਸੀਂ ਸਹੀ ਪੱਖ ਆ, ਅਸੀਂ ਉਹ ਤੁਹਾਡਾ ਉਹ ਪੂਰਾ ਕਰਨਾ ਜੀ, ਅਸੀਂ ਕਿਸੇ ਦੀ।
ਹਾਂਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਤੁਸੀਂ।
ਹਾਂ ਹਾਂ।
ਪਿੱਛੇ ਇਹ ਬੈਂਕ ਦੇ ਵਿੱਚ ਆਉਂਦੇ, ਬੈਂਕ ਦੇ ਵਿੱਚ ਲੱਗੀ ਸੀਗੀ ਮੈਂ।
ਜੀ।
ਹਾਂਜੀ, ਮੈਂ ਬੈਂਕ ਦੇ ਵਿੱਚ ਲੱਗੀ ਸੀਗੀ ਤੇ ਮਤਲਬ ਕਿ ਉੱਥੇ ਆਉਂਦੇ ਸੀਗੇ।
ਜੀ।
6 ਮਹੀਨੇ ਹੋ ਗਏ ਇਹਨਾਂ ਨੇ ਬੰਦੇ ਨੇ ਮੈਨੂੰ ਜਾਲ ਦੇ ਵਿੱਚ ਫਸਾਇਆ ਸੀਗਾ। ਹੁਣ ਤਾਂ ਜ਼ਿੰਦਗੀ ਖਰਾਬ ਕਰ ਦਿੱਤੀ ਇਸ ਬੰਦੇ ਨੇ ਮੇਰੀ, ਪੂਰੀ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ ਤੂੰ ਮੇਰੀ।
ਜੀ। ਜੀ।
ਤੂੰ
ਜੀ।
ਕੀ ਕਰਤਾ?
ਬੋਲ ਨਾ, ਤੂੰ ਬੋਲ ਨਾ ਵਿੱਚ, ਮੈਨੂੰ ਗੱਲ ਕਰਨ ਦੇ। 6 ਮਹੀਨੇ ਹੋ ਗਏ ਇਹਨਾਂ ਨਾਲ ਗੱਲ ਚੱਲਦੀ ਨੂੰ, 6 ਮਹੀਨੇ ਦੇ ਵਿੱਚ ਵਿੱਚ ਮੇਰਾ ਵਿਆਹ ਹੋ ਗਿਆ। ਮੈਂ ਪਹਿਲੀ ਗੱਲ ਤਾਂ ਮੇਰੇ ਘਰ ਦੇ ਕਿਤੇ ਹੋਰ ਦੇਖਦੇ ਸੀਗੇ ਮੁੰਡਾ, ਕਿਤੇ ਹੋਰ ਵਿਆਹ ਕਰਾਉਣਾ ਸੀਗਾ।
ਜੀ। ਜੀ। ਜੀ।
ਮੈਂ ਕਿਹਾ ਚੱਲ ਇਹ ਵਧੀਆ ਪੈਸੇ ਧੇਲੇ ਵਾਲਾ ਹੈਗਾ ਵਾ।
ਜੀ। ਜੀ।
ਮੈਨੂੰ 6 ਮਹੀਨੇ ਦੇ ਵਿੱਚ ਵਿੱਚ ਇਹਨਾਂ ਨਾਲ ਪਿਆਰ ਹੋ ਗਿਆ। ਚਲੋ 6 ਮਹੀਨੇ ਦੇ ਵਿੱਚ ਵਿੱਚ ਵਿਆਹ ਹੋ ਗਿਆ।
ਹਾਂ।
6 ਮਹੀਨੇ ਦੇ ਵਿੱਚ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਮਤਲਬ, ਹਾਂ, ਬੈਂਕ ਦੇ ਵਿੱਚ ਆਉਂਦੇ ਸੀਗੇ, ਬੈਂਕ ਦੇ ਵਿੱਚ ਇਹ ਪੈਸੇ ਜਮ੍ਹਾਂ ਕਰਵਾਉਂਦੇ ਸੀਗੇ।
ਅੱਛਾ, ਗੱਡੀਆਂ ਦੇਖ ਕੇ ਪਿਆਰ, ਪੈਸਾ ਦੇਖ ਕੇ ਪਿਆਰ ਹੋ ਗਿਆ।
ਇਸ ਤਰ੍ਹਾਂ ਸਾਡੇ ਇੱਕ ਦੂਜੇ ਨਾਲ ਨੰਬਰ ਸ਼ੇਅਰ ਹੋਏ ਤੇ
ਜੀ।
ਪੈਸੇ ਤਾਂ ਜਮਾ ਕਰਾਉਂਦੇ ਸੀ ਫਿਰ।
ਪੈਸੇ ਕਿਹੜੇ ਆਪਣੇ ਸੀਗੇ? ਤੇਰੇ ਆਪਣੇ ਸੀਗੇ?
ਭਲਾ ਕਿਸੇ ਦੇ ਹੋਣ, ਮੇਰੇ
<laughs>
ਤੇਰੇ ਆਪਣੇ
ਆੜਤੀਆਂ ਦੇ ਸੀ,
ਉਹ ਕਹਿੰਦਾ ਪੈਸੇ,
ਸੀ?
ਮੇਰੇ ਸੇਠਾਂ ਦੇ ਸੀ।
ਤੇਰੇ ਆਪਣੇ ਸੀਗੇ ਪੈਸੇ ਤੇ ਤੇਰੇ ਹੈ ਹੀ ਨਹੀਂ ਸੀ।
ਉਹ ਕਹਿੰਦਾ ਪੈਸੇ ਮੇਰੇ ਆਪਣੇ ਨਹੀਂ ਸੀ, ਭਾਵੇਂ ਪੈਸੇ ਕਿਸੇ ਦੇ ਸੀ, ਮੈਂ ਬੈਂਕ ਦੇ ਵਿੱਚ ਜਮ੍ਹਾਂ
ਸੀ ਤਾਂ ਪੈਸੇ ਹੀ
ਪੈਸੇ ਤੇਰੇ ਆਪਦੇ ਹੈ ਹੀ ਨਹੀਂ
ਕਰਾਉਂਦਾ ਸੀ ਨਾ।
ਸੀ, ਤਾਂ ਪੈਸੇ ਹੀ।
ਸੀਗਾ। ਇਹ ਪੈਸੇ ਇਹਦੇ ਨਹੀਂ ਸੀ ਜਿੱਥੇ ਕਿਤੇ ਲੱਗਾ ਸੀਗਾ। ਮੈਨੂੰ ਤੇ ਇਹੀ ਦੱਸਦਾ ਵੀ ਮੈਂ ਜੌਬ ਕਰਦਾ ਵਾਂ। ਉਹ ਠੱਗੀਆਂ ਠੋਰੀਆਂ ਮਾਰਦਾ ਸੀਗਾ ਇਹ, ਐਂ ਠੱਗੀਆਂ ਮਾਰਦਾ ਸੀਗਾ।
ਕਿਹੜੀ ਠੱਗੀ ਮਾਰ ਲਈ ਮੈਂ? ਕਿਹੜੀ ਠੱਗੀ ਮਾਰ ਲਈ?
ਕਦੀ ਕਿਸੇ ਦੀ ਗੱਡੀ ਲੈਣ ਤੀ, ਕਦੀ ਕਿਸੇ ਦਾ ਫੋਨ ਲੈਣ ਤਾ, ਕਦੀ ਕੁਛ ਲੈਣ ਤਾ, ਕਦੀ ਬਦਲ ਬਦਲ ਕੇ ਆਈਫੋਨ ਲੈ ਕੇ ਆਣੇ ਇਸ ਬੰਦੇ ਨੇ।
ਕਿਸੇ ਦੀ ਨਹੀਂ। ਪਹਿਲੀ ਗੱਲ ਤਾਂ ਮੈਡਮ, ਮੇਰੇ ਆੜਤੀਆਂ ਦੇ ਗੱਡੀਆਂ ਸੀਗੀਆਂ ਉਹ, ਉਹਨਾਂ ਦਾ ਮੈਂ ਸਾਰਾ।
ਤੇ ਫਿਰ ਹੁਣ ਨਹੀਂ ਪਤਾ ਲੱਗਾ ਇਸ ਗੱਲ ਤੋਂ ਤਾਂ ਕਲੇਸ਼ ਪਿਆ ਜਿਹੜਾ ਵਾ, ਇਸ ਗੱਲ ਤੋਂ ਵੇ ਜਮਾਨਾ ਕਿਸ ਇਸੇ ਗੱਲ ਤੋਂ ਤਾਂ
ਤੇ ਫਿਰ ਉਹ ਮੈਨੂੰ ਆ ਉਹ ਆ ਵੇ ਆ ਦੇਖ, ਆ ਦੇਖ, ਆ ਆ ਗਈ, ਆ
ਇਹ
ਕਲੇਸ਼ ਪਿਆ
ਗਈ, ਆ ਗਈ, ਆ ਗਈ।
ਲੜਨਾ ਲੜਨਾ ਨਹੀਂ,
ਕਲੇਸ਼ ਪਿਆ ਇਸੇ ਗੱਲ ਤੋਂ ਪਿਆ ਵਾ,
ਇਹ ਕਾਹਦਾ ਕਾਹਦਾ ਕਲੇਸ਼?
ਲੜਨਾ ਨਹੀਂਗਾ, ਲੜਨਾ ਨਹੀਂਗਾ।
ਇਸੇ ਗੱਲ ਤੋਂ ਪਤਾ, ਇਸੇ ਗੱਲ ਤੋਂ ਕਲੇਸ਼ ਪਿਆ ਵਾ, ਇਸੇ ਗੱਲ ਤੋਂ ਪਿਆ ਵਾ।
ਜਿਹੜਾ ਤੁਸੀਂ ਜਿਹੜੀ ਆਪਣਾ ਪੱਖ ਉਹ ਸਾਹਮਣੇ ਰੱਖਣਾਗਾ। ਕਲੇਸ਼ ਤਾਂ ਤੁਸੀਂ ਘਰੇ ਵੀ ਕਰਦੇ ਹੋਗੇ।
6 ਮਹੀਨੇ ਦੇ ਵਿੱਚ ਮੈਨੂੰ ਸਾਰਾ ਪਤਾ ਲੱਗ ਗਿਆ ਵੀ ਨੰਗਾ ਸਿਰੇ ਦਾ, ਠੱਗੀਆਂ ਮਾਰਦਾ ਵਾ, ਚੋਰੀਆਂ ਕਰਦਾ ਵਾ।
ਇਹ ਬਈ ਜਦੋਂ, ਇੱਕ ਮਿੰਟ, ਮੇਰੀ ਗੱਲ, ਕਿੱਥੇ ਚੋਰੀ ਕਰ ਲਈ?
ਤੁਹਾਡੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਉਹ ਦੱਸੋ ਮੈਨੂੰ, ਉਹ ਦੱਸੋ।
ਕਿੱਥੇ ਕਰ ਲਈ ਆ, ਸਭ ਮੈਨੂੰ ਪਤਾ ਵਾ, ਚੋਰੀਆਂ ਕਰ ਕਰਕੇ ਪੈਸੇ
ਤੁਸੀਂ ਲੜੋ ਨਾ, ਤੁਸੀਂ
ਤੂੰ ਮੇਰੇ ਨਾਲ ਹੀ ਲੜ ਪਾ, ਤੂੰ ਮੇਰੇ ਨਾਲ ਹੀ
ਲਿਆਉਣਾ ਵਾ।
ਤੁਸੀਂ
ਹਾਂ,
ਲੜ ਪਾ।
ਤੁਸੀਂ
ਆ ਆ ਆ ਦੇਖ ਲੈ, ਆ ਦੇਖ ਲੈ।
ਚੋਰੀਆਂ ਕਰ ਕਰਕੇ ਚੋਰੀਆਂ ਕਰ ਕਰਕੇ ਪੈਸੇ ਲਿਆ।
ਤੁਸੀਂ ਤੁਸੀਂ ਲੜਨਾ ਨਹੀਂਗਾ ਤੁਸੀਂ।
ਇਹ ਮੈਨੂੰ ਇਹ ਮੈਂ ਪੁਲਿਸ ਕੇਸ ਕਰੂੰ, ਪੁਲਿਸ ਕੇਸ ਕਰੂ ਇੱਥੇ ਮੈਂ।
6 ਮਹੀਨੇ ਹੋ ਗਏ ਆ, 6 ਮਹੀਨੇ ਹੋ ਗਏ ਕਰ।
ਤੂੰ ਹੁਣੇ ਜਾ ਜਾ।
ਤੁਸੀਂ ਮੇਰੇ ਹਿਸਾਬ ਨਾਲ ਇਹਨੂੰ ਹੁਣੇ ਦਬਾਈ ਬੈਠੇ ਹੋ। ਤੁਸੀਂ ਘਰੇ ਕੀ ਕਰਦੇ ਹੋ?
ਭਾਜੀ ਮੈਂ
ਘਰੇ ਤਾਂ ਬਈ ਮੈਨੂੰ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਤੜਕੇ ਉੱਠਣ ਸਾਰ ਕਹ ਦੇ ਗਾਲ ਤੇ ਦਾ ਗਾਲ ਤੇ ਮੁੱਕੀ ਮੁੱਕੀ ਲੈ ਕੇ।
ਤੇ ਭਾਜੀ ਮੇਰੀ ਗੱਲ ਸੁਣੋ, ਇਹ ਮੈਨੂੰ ਪਤਾ ਹੀ ਨਹੀਂ ਸੀਗਾ।
ਦੇਖੋ, ਇਹਨਾਂ ਦਾ ਜਿਹੜਾ ਮਸਲਾ ਹੈਗਾ ਗਾ, ਪੂਰੀ ਗੱਲਬਾਤ ਇਹ ਦੱਸਦੇ ਨਹੀਂ ਪਏ ਕਿ ਲੜਨ ਤੇ ਇਹਨਾਂ ਦਾ ਪੂਰਾ ਜ਼ੋਰ ਹੈ। ਇਹਦੇ ਵਿੱਚ ਵੀ, ਮੁੰਡੇ ਦੇ ਵਿੱਚ ਵੀ ਪੂਰਾ ਗੁੱਸਾ ਗਾ, ਕੁੜੀ ਦੇ ਵਿੱਚ ਵੀ ਪੂਰਾ ਗੁੱਸਾ, ਜਾਇਜ਼ ਆ ਗੁੱਸਾ, ਪਰ ਤੁਹਾਡਾ ਜਿਹੜਾ ਪੱਖ ਆ ਉਹ ਸਾਹਮਣੇ ਲਿਆਓ ਨਾ।
ਬਾਈ
ਗੱਲ ਕੀ ਹੋਈ ਹੈ, ਕਿਹੜੀ ਗੱਲੋਂ ਤੁਹਾਡਾ ਜਿਹੜਾ ਰਿਸ਼ਤਾ ਹੈ ਟੁੱਟ ਰਿਹਾ ਹੈਗਾ?
ਇਹ ਜਿੱਥੇ ਵੀ ਕਿਤੇ ਆੜਤੀਆਂ ਦੇ ਲੱਗਾ ਸੀ, ਹੁਣ ਪਤਾ ਲੱਗਾ ਮੈਨੂੰ ਵੀ ਆੜਤੀਆਂ ਦੇ ਕਿਤੇ ਲੱਗਾ ਸੀਗਾ ਉਹਨਾਂ।
ਅੱਛਾ, ਅੱਜ ਦੇ ਮੂੰਹੋਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਜਿੱਥੇ ਵੀ ਕਿਤੇ ਇਹਦੇ ਰਿਸ਼ਤੇਦਾਰਾਂ ਨੂੰ ਦੱਸਦੇ, ਉਦੋਂ ਕਹਿੰਦੇ ਪੁੱਛ ਕੇ ਵਿਆਹ ਕਰਵਾਇਆ ਸੀਗਾ। ਉਹ ਮੈਨੂੰ ਕਹਿ ਦਿੰਦੇ ਪੁੱਛ ਕੇ, ਜੇ ਇਹਦੀ ਮਾਂ ਨੂੰ ਕਹਿੰਦੀ ਪੁੱਛ ਕੇ, ਜੇ ਇਹਦੇ ਪਿਓ ਨੂੰ ਕਹਿੰਦੀ, ਭਰਾ ਨੂੰ ਕਹਿੰਦੇ ਪੁੱਛ ਕੇ ਵਿਆਹ ਕਰਵਾਇਆ ਵਾ, ਸਾਨੂੰ ਪੁੱਛ ਕੇ ਵਿਆਹ ਕਰਵਾਇਆ।
ਅੱਛਾ,
ਉਹ ਚਲੋ ਫਿਰ ਸਹੀ ਗੱਲ ਹੀ ਹੈ, ਉਹਦਾ ਫਿਰ ਸਹੀ ਗੱਲ ਹੀ ਹੈ,
ਇਹੀ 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 ਗੱਲ ਆ ਉਹਨਾਂ ਦੇ ਮੂੰਹ ਸੁਣਨ ਮਿਲਦੀ ਰਿਸ਼ਤੇਦਾਰਾਂ ਦੇ। ਉਹ ਵੀ ਉਹ ਕੁਛ ਤਾਂ ਤੇ ਰਿਸ਼ਤੇਦਾਰ ਇਹ ਉਹ ਨੰਗਾ ਚੁੱਪ ਕਰ ਜਾ, ਕੋਈ ਤੇ ਰਿਸ਼ਤੇਦਾਰ ਇਹ ਬੋਲਦੇ ਆ, ਕੋਈ ਤੇ
ਉਹ ਸਹੀ ਗੱਲ ਹੀ, ਫਿਰ ਇਹਨੇ ਕਿਹੜਾ ਪੁੱਛ ਕੇ ਕਰਾਇਆ ਬਈ?
ਵੇਖੋ, ਕੈਮਰੇ ਦੇ ਸਾਹਮਣੇ ਤੁਸੀਂ ਕਿਸੇ ਨੂੰ ਕੁਝ ਏਦਾਂ ਨਾ ਬੋਲੋ,
ਰਿਸ਼ਤੇਦਾਰ ਇਹ ਬੋਲਦੇ।
ਪਹਿਲਾਂ ਤਾਂ ਇਹਨੇ ਤੁਹਾਨੂੰ ਮੁੱਦਾ ਦੱਸਿਆ, ਇਹਨੇ ਕਿਹਾ ਲੜਨ ਤੇ ਜ਼ੋਰ ਆ।
ਕਿਉਂਕਿ ਤੁਹਾਡਾ ਪਰਿਵਾਰਕ ਰਿਸ਼ਤਾ ਹੈਗਾ। ਕੈਮਰੇ ਦੇ ਸਾਹਮਣੇ ਤੁਸੀਂ ਨੰਗ ਨੰਗ ਬੋਲੀ
ਮੇਰਾ ਕੀ ਪਰਿਵਾਰਕ ਆ?
ਇਹਨੇ
ਮੇਰਾ ਕੀ ਪਰਿਵਾਰਕ?
ਤੁਹਾਡੀ ਜ਼ਿੰਦਗੀ ਤੁਹਾਡੀ ਜ਼ਿੰਦਗੀ ਦਾ ਮਸਲਾ ਹੈ।
ਮੇਰਾ ਜ਼ਿੰਦਗੀ ਖਰਾਬ ਕੀਤੀ ਇਸ ਬੰਦੇ ਨੇ ਜ਼ਿੰਦਗੀ ਖਰਾਬ ਕਰ ਦਿੱਤੀ।
ਕਿ ਤੂੰ ਨਹੀਂ ਲੜਨ ਤੋਂ ਬਿਨਾਂ ਬਾਈ ਇਹਨੇ ਕੋਈ ਗੱਲ ਕੀਤੀ? ਤੂੰ ਸੱਦਿਆ, ਤੁਹਾਨੂੰ ਆਦੀ ਗੱਲ ਦੱਸਤੀ ਇਹਨੇ?
ਮੈਂ ਚੰਗੀ ਭਲੀ ਸੀ, ਚੰਗੀ ਭਲੀ ਸੀ, ਮੈਨੂੰ ਪਤਾ ਨਹੀਂ ਵੀ ਨੰਗ ਆ ਸਿਰ ਦਾ, ਠੱਗੀਆਂ ਕਰ ਮਾਰਦਾ ਵਾ, ਚੋਰੀਆਂ ਕਰਦਾ ਵਾ, ਚੋਰੀਆਂ ਕਰ ਕਰਕੇ ਕਦੀ ਕਿਸੇ ਨੂੰ ਲੁੱਟ ਲਿਆ, ਕਦੀ ਕਿਸੇ ਨੂੰ ਲੁੱਟ ਲਿਆ।
ਲੜਨ ਤੋਂ ਬਿਨਾਂ ਇਹਨੇ ਕੁਛ ਕੀਤਾ? ਤੇਰਾ ਘਾਟਾ ਚਲਾਈ ਜਾਂਦਾ ਸੀ ਤੇ ਰੋਟੀ ਦਾ ਖਵਾਉਂਦਾ ਸੀ, ਤੇ ਰੋਟੀ ਦਾ ਖਵਾਉਂਦਾ ਸੀ ਤੇ ਤੂੰ ਲੋਟ
ਮੇਰਾ ਕਰਕੇ ਕੀ ਦਿੱਤਾ ਮੈਨੂੰ? ਅਜੇ ਤੱਕ ਤਾਂ ਸੂਟ ਤਾਂ ਪਾਇਆ ਨਹੀਂ ਆ ਮੈਂ, ਆ ਲੋਅਰ ਟੀ-ਸ਼ਰਟ 'ਚ ਤੁਰੀ ਫਿਰਦੀ ਆ ਮੈਂ।
ਤੁਸੀਂ ਬੈਂਕ ਦੇ ਵਿੱਚ ਜੌਬ ਕਰਦੇ ਹੋ ਅਕਸਰ।
ਇਹਦੇ ਪੈਸੇ ਕਿੱਧਰ ਜਾਂਦੇ ਆ? ਕੋਈ ਸੂਟ ਲੈ ਲੇਂਗੇ ਤਾਂ ਕੀ ਤੇਰੀ ਜਾਨ ਨਿਕਲਦੀ ਆ? ਕਿ ਸੂਟ ਲੈ ਲੇਂਗੇ ਤਾਂ ਫਿਰ ਤੇ ਉਹ ਜਿਹੜਾ ਤੇਰਾ 50-60 ਹਜ਼ਾਰ ਆਉਂਦਾ ਤੇ ਉਹ ਕਿਹਨੂੰ ਦੇਣਾ?
ਕਿਉਂ, ਕਾਹਦੇ ਵਾਸਤੇ? ਤੇਰੇ ਨਾਲ ਵਿਆਹੀ ਆ ਮੈਂ। ਕਿਉਂ, ਕਾਹਦੇ ਵਾਸਤੇ ਮੈਂ, ਕਾਹਦੇ ਵਾਸਤੇ, ਕਾਹਦੇ ਵਾਸਤੇ?
ਉਹ ਕਿਹਨੂੰ ਦੇਣਾ? ਉਹ ਕਿਹਨੂੰ ਦੇਣਾ? ਉਹ ਕਿਹਨੂੰ ਦੇਣਾ?
ਤੈਨੂੰ ਕਾਸ ਲਈ ਦਵਾਂ? ਜਿੰਨਾ ਮੈਂ ਘਰ ਚਲਾਣਾ ਮੈਂ ਤੇ ਚਲਾ ਲਿਆ, ਮੈਂ ਕੱਲ ਹੀ ਦਵਾਂ?
ਤੇ ਫਿਰ ਮੈਂ ਇੱਕ ਮਹੀਨੇ ਦਾ ਘੱਟ ਲਾਇਆ ਤੂੰ।
ਕਿਉਂ ਇੱਕ ਮਹੀਨੇ ਚ ਜਦੋਂ ਦਾ ਵਿਆਹ ਹੋਇਆ ਮੈਂ ਉਦੋਂ ਦਾ ਚਲਾ, ਮੈਨੂੰ ਪਤਾ ਹੀ ਨਹੀਂ ਆ ਵੀ ਤੂੰ ਨੰਗਾ ਆਪਣੇ ਮਾਂ ਪਿਓ ਨੂੰ ਦੇਈ ਜਾਂਦਾ ਬਸ, ਚੋਰੀਆਂ ਠੱਗੀਆਂ ਮਾਰ ਮਾਰ ਕੇ।
ਠੀਕ, ਅੱਛਾ ਨਹੀਂ, ਅੱਛਾ ਅੱਛਾ, ਇੱਕ ਮਿੰਟ ਜੀ, ਤੂੰ ਦਿੰਨੀ ਆ ਦੇ ਮਾਂ ਪਿਓ ਨੂੰ ਤੁਸੀਂ
ਦੇਖੋ, ਜਿਹੜਾ ਤੁਹਾਡਾ ਮਸਲਾ ਹੈਗਾ, ਗੱਲ
ਤੇ ਦੇਣਾ ਨਹੀਂ ਆ ਮੈਂ।
ਜਿਹੜੀ ਤਨਖਾਹ।
ਕੀ ਹੈ ਵੀ ਅੱਜ ਤੁਹਾਨੂੰ ਪਤਾ ਲੱਗਿਆ ਨੰਗ ਹੈ, ਠੀਕ ਹੈ, ਇਹਦੇ ਕੋਲ ਪੈਸੇ ਟਕੇ ਹੈ ਨਹੀਂਗੇ। ਅੱਜ ਤੁਸੀਂ ਮੀਡੀਆ ਵਾਲੇ ਨੂੰ ਬੁਲਾ ਕੇ ਬਹਿ ਗਏ ਆ, ਤਾਂ ਇਸ ਕਰਕੇ ਤੁਸੀਂ ਬੁਲਾਇਆਗਾ?
ਹਾਂਜੀ, ਮੈਂ ਇਸ ਕਰਕੇ ਬੁਲਾਇਆ।
ਕਾਹ ਤੋਂ ਬੁਲਾਇਆਗਾ ਤੁਸੀਂ? ਨੰਗ ਆ ਤਾਂ ਕਰਕੇ ਬੁਲਾਇਆ?
ਹਾਂਜੀ, ਮੈਂ ਇਹ ਨੰਗੇ ਬੰਦੇ ਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ।
ਤੇ ਤੁਹਾਨੂੰ ਪਤਾ ਨਹੀਂ ਸੀ? ਤੁਸੀਂ ਉਦੋਂ ਐਸ਼ੋ ਆਰਾਮ ਕਰਦੇ ਸੀ, ਗੱਡੀਆਂ ਤੇ ਘੁੰਮਦੇ ਸੀ ਚੰਡੀ।
ਮੈਨੂੰ ਪਤਾ ਹੀ ਨਹੀਂ ਸੀਗਾ।
ਇਹ ਬਾਈ ਇਹ ਲਾਲਚ ਚ ਆਈ ਆ, ਤੈਨੂੰ ਨਹੀਂ ਪਤਾ ਇਹ ਚਲਾਕ ਲੂੰਬੜੀ ਆ।
ਤੇ ਤੂੰ
ਚਲੋ,
ਇਹ ਗੱਲਾਂ ਚ ਇਹਨੇ ਕਿਹਾ ਵੀ ਪੈਸਾ ਗੱਡੀਆਂ, ਇਹ ਬਈ ਆਪਾਂ ਤਾਂ ਬਈ ਇਹਦੇ ਕੋਲ ਤਾਂ ਨਜ਼ਾਰੇ ਲਵਾਂਗੇ ਆਪਾਂ, ਤੇ ਆਪਾਂ ਤਾਂ ਤੈਨੂੰ ਪਤਾ ਫਿਰ ਆਪਾਂ ਜੇ ਚਲਾਕ ਆ, ਆਪਾਂ ਉਦੋਂ ਵੀ ਚਲਾਕ ਆ ਬਈ, ਆਪਣੇ ਵੀ ਸੇਠਾਂ ਦੇ ਹੁੰਦੇ ਸੀ ਸਾਰਾ ਕੁਛ।
ਅੱਛਾ,
ਅੱਜ ਤਾਂ ਹੀ ਉਹ ਚੀਜ਼ ਇਹਨੇ ਵੀ ਚਲਾਕੀ ਕੀਤੀ ਨਾ ਮੇਰੇ ਨਾਲ ਇੱਕ ਹਿਸਾਬ ਨਾਲ।
ਮੈਂ ਕੀ ਚਲਾਕੀ ਕੀਤੀ? ਮੈਂ ਕੀਤੀ ਕੀ ਕੀਤੀ ਭਾਜੀ ਮੈਂ?
ਇਹ ਤੇ ਤੂੰ ਪੈਸਾ ਵੇਖ ਕੇ, ਪੈਸਾ ਤੈਨੂੰ ਐਸੇ ਵੀ ਪੈਸਾ ਹੀ ਪੈਸਾ ਤੇ ਤੂੰ ਜੌਬ ਕਰਦੀ ਸੀ ਤੇ ਮੈਂ ਕਿਹੜਾ ਜੌਬ ਨਹੀਂ ਕਰਦਾ ਸੀ?
ਤੇ ਫਿਰ ਮੈਂ ਤਾਂ ਜੌਬ ਕਰਦੀ ਸੀਗੀ। ਤੂੰ ਇਹ ਨਾਲੇ ਉੱਥੇ ਵੀ ਉੱਥੇ ਵੀ ਨਹੀਂ ਮੈਨੂੰ ਲੱਗਦਾ ਲੱਗਾ।
ਭਲਾ ਦੇ ਮੈਨੂੰ 5-7 ਹਜ਼ਾਰ ਦਿੰਦੇ ਸੀ ਮੈਨੂੰ ਕੋ, ਮੇਰੀ ਵੀ ਜੌਬ ਹੀ ਸੀ ਬਈ, ਸਾਡੀ ਵੀ ਜੌਬ ਹੀ ਸੀ।
ਚੱਲ ਠੀਕ ਹੈ ਫਿਰ, ਜੌਬ ਹੈ ਤਾਂ।
ਤੇ ਕੀ ਜੌਬ ਠੀਕ ਹੈ ਕਿ ਤੇ ਤਲਾਕ ਲੈਣਾ ਤਾਂ ਲੈ ਲੈ।
ਹਾਂ, ਮੈਂ ਤਾਂ ਰਹਿਣਾ ਹੀ ਨਹੀਂ ਆ ਬਸ ਤੇਰੇ, ਮੈਂ ਤਾਂ ਤਲਾਕ ਲੈਣਾ। ਹਾਂ, ਮੈਂ ਤਾਂ ਰਹਿਣਾ ਹੀ ਨਹੀਂ ਆ ਭਾਜੀ ਬਸ।
ਤੇ ਇਹ ਪਹਿਲਾਂ ਤਾਂ ਇਹਨੂੰ ਇਹ ਪੁੱਛੋ ਵੀ ਜਿਹੜੇ 50-60 ਹਜ਼ਾਰ ਰੁਪਏ ਲੈਂਦੀ ਆ, ਉਹ ਜਾਂਦਾ ਕਿੱਥੇ ਆ? ਮੈਨੂੰ ਅੱਜ ਤੱਕ ਇਹਨੇ 5 ਮਹੀਨਿਆਂ 'ਚ 1 ਰੁਪਈਆ ਨਹੀਂ ਦਿੱਤਾ, ਕਿੱਥੇ ਜਾਂਦਾ ਉਹ? ਆਦੇ ਮਾਂ ਪਿਓ ਨੂੰ ਦੇਈ ਜਾਂਦੀ ਹੈ ਮੈਂ।
ਕਿਹੜੇ ਮਾਂ ਪਿਓ ਨੂੰ ਦਿੱਤਾ ਮੈਂ? ਕਿੱਥੇ ਦਿੱਤਾ ਵਾ?
ਤੇ ਤੂੰ ਮੈਨੂੰ ਤਾਂ ਦਿੱਤੇ ਨਹੀਂ ਫਿਰ, ਤੇ ਉਹ ਕਿੱਥੇ ਜਾਂਦੇ ਪੈਸੇ ਕਿੱਥੇ?
ਤੂੰ ਨਾਲ ਜਾਨਾ ਮੇਰੇ ਦੇਣ ਵਾਸਤੇ? ਹਾਂ, ਮੇਰੇ ਕੋਲ ਹੈਗੇ, ਮੈਂ ਰੱਖੇ, ਮੈਂ ਕਾਹਤੋਂ ਦਵਾਂ? ਮੈਂ ਤਾਂ ਆਪਣੇ ਸੇਫ।
ਤੇ ਇੱਕ ਮਹੀਨਾ ਘੱਟ ਲਾ ਲੇਂਗੀ ਤਾਂ ਫਿਰ ਜਾਨ ਨਿਕਲ ਜੂ।
ਕਿਉਂ?
ਅਗਲੇ ਮਹੀਨੇ ਮੈਂ ਨਵੀਂ ਨੌਕਰੀ ਲੱਭ ਲੂ, ਉਹਨਾਂ ਨੇ ਮੈਨੂੰ ਹਟਾਤਾ ਯਾਰ।
ਕਿਤੇ ਸਾਰਾ ਦਿਨ ਉੱਥੇ ਕੋਠੀ 'ਚ ਬੈਠਾ ਰਹਿੰਦਾ ਵਾ, ਚੋਰੀਆਂ ਠੱਗੀਆਂ ਫੋਨਾਂ ਤੇ ਮਾਰਦਾ ਰਹਿੰਦਾ, ਕਦੀ ਕਿਸੇ ਕੋ ਫੋਨ ਖੋਹ ਲਿਆ, ਕਦੀ ਕਿਸੇ ਕੋ ਫੋਨ ਖੋਹ ਲਿਆ।
ਤੇ ਕੋਰੀ ਕੋਠੀ 'ਚ ਲੈ ਕਿਹੜਾ ਅੱਛਾ ਜਿਹੜਾ ਤੇਰੇ ਕੋਲ ਫਿਰ ਤੈਨੂੰ ਇਹ ਵੀ ਖੋ ਕੇ ਦਿੱਤਾ ਹੋਊਗਾ।
ਆਹ ਕੰਮ ਆ।
ਦੇਖੋ ਜਿਹੜਾ ਮਸਲਾ ਕੀ ਆ, ਕੁੜੀ ਪਹਿਲਾਂ ਆਪਣੇ, ਇੱਕ ਮਿੰਟ, ਪਹਿਲਾਂ
ਇਹ ਤਾਂ ਮੈਂ ਆਪਣੇ ਪੈਸਿਆਂ ਦਾ ਲਿਆ ਵਾ, ਆਪ ਲਿਆ ਮੈਂ ਤਾਂ।
ਨਾਲੇ ਕਿਹੜੇ ਚੋਰੀਆਂ ਦੇ ਆ।
ਕੁੜੀ ਪਹਿਲਾਂ ਆਪਣੇ ਆਪਣੇ ਜਿਹੜਾ ਹੈਗਾ ਬॉयਫ੍ਰੈਂਡ ਨਾਲ ਗੱਲਬਾਤ ਕਰਦੀ ਸੀਗੀ, ਉਹਨੂੰ ਝਾਕ ਸੀ ਵੀ ਇਹਦੇ ਕੋਲੇ ਚੰਗਾ ਪੈਸਾ ਹੈ, ਚੰਗਾ ਪੈਸਾ ਹੈ, ਵੀ ਮੈਂ ਐਸ਼ੋ ਆਰਾਮ ਕਰੂੰਗੀ ਤੇ ਮੈਂ ਆਪਦੀ ਸੁੱਖ ਦੀ ਜ਼ਿੰਦਗੀ ਜਿਊਂਗੀ। ਮੁੰਡੇ ਦੀ ਝਾਕ ਦੇ ਵਿੱਚ ਜਿਹੜਾ ਉਹ ਆਪਦੀ ਵੀ ਨੌਕਰੀ ਇੱਕ ਤਰ੍ਹਾਂ ਦੀ ਖੋ ਕੇ ਬੈਠਣ ਦੀ ਤਿਆਰੀ ਦੇ ਵਿੱਚ ਹੈ। ਸਟ੍ਰੈਸ 'ਚ ਰਹਿੰਦੇ ਹੋ, ਟੈਨਸ਼ਨ 'ਚ ਰਹਿੰਦੇ ਹੋ?
ਬਹੁਤ ਜ਼ਿਆਦਾ ਰਹਿੰਦੀ, ਬਹੁਤ ਜ਼ਿਆਦਾ ਭਾਜੀ, ਮੈਂ ਕੀ ਦੱਸਾਂ ਤੁਹਾਨੂੰ, ਬਹੁਤ ਜ਼ਿਆਦਾ ਰਹਿੰਦੀ।
ਟੈਨਸ਼ਨ ਲਈ
ਝਾਕ ਸੀ ਤੁਹਾਨੂੰ ਪੈਸੇ ਦੀ?
ਮੈਂ ਇਸੇ ਕਰਕੇ ਮੈਂ ਬੈਂਕ ਚੋਂ ਵੀ ਜੌਬ ਛੱਡ ਦਿੱਤੀ ਹੈ। ਮੈਂ ਉੱਥੇ ਵੀ ਨਹੀਂ, ਬੈਂਕ 'ਚ ਵੀ ਛੱਡ।
ਛੱਡਤੀ ਬੈਂਕ ਦੇ ਵਿੱਚ? ਪ੍ਰਾਈਵੇਟ ਜੌਬ ਕਰਦੇ ਸੀ?
ਹਾਂਜੀ।
ਬਈ ਇਹਨੇ ਆਦੀਆਂ ਕਰਤੂਤਾਂ ਕਰਕੇ ਛੱਡੀ ਐ।
ਕਿਹੜੀਆਂ ਮੇਰੀਆਂ ਕਰਤੂਤਾਂ?
ਮਹੀਨੇ ਦੀ ਕਿਉਂ ਬੈਠੀ ਐ ਘਰੇ? ਤੂੰ ਜਾ, ਤੂੰ ਮੈਥੋਂ ਕੀ ਲੈਣਾ? ਮੈਂ ਬੈਠਾ ਕੋਈ ਨਹੀਂ, ਤੂੰ ਤਾਂ ਜਿਆਦਾ ਨੌਕਰੀ ਕਰ।
ਮੈਂ ਤਾਂ ਹੁਣ ਬੈਠੀ ਆ, ਲਿਆ ਜਿੱਥੋਂ ਮਰਜ਼ੀ, ਮੈਨੂੰ ਪਤਾ ਹੀ ਨਹੀਂ।
ਤੇ ਮੈਂ ਲਿਆਉਂਗਾ। ਇੱਕ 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 ਮਹੀਨਾ ਕੱਢ ਲੈ, ਇਹਦੇ ਏਟੀਐਮ 'ਚ ਰੱਖਿਆ ਤੇਰੇ ਕੋਲ 6 ਮਹੀਨਿਆਂ ਦੀ ਨੌਕਰੀ ਕਰੀ ਜਾਂਦੀ, ਇੱਕ ਮਹੀਨੇ ਲਾ ਦੂਗੀ।
ਕਿਉਂ ਕਾਹਦੀ ਕਰ ਨਾ, ਮੈਂ ਕਿਉਂ ਕੱਢ, ਮੈਂ ਤਾਂ ਵਿਆਹੀ ਤੇਰੇ ਨਾਲ, ਤੂੰ ਜਿੱਥੋਂ ਮਰਜ਼ੀ ਲੈ ਕੇ ਆ, ਮੈਂ ਤਾਂ ਕੋਈ ਨਹੀਂ, ਮੈਂ ਤਾਂ ਜੌਬ ਨਹੀਂ ਕਰਦੀ, ਮੈਂ ਤਾਂ ਛੱਡਤੀ।
ਤਾਂ ਲੈ ਆ ਵੇਖਿਆ, ਉਹ ਕਿੱਥੇ ਲੈ ਕੇ ਆਣੇ ਆ ਤੂੰ? ਫਿਰ ਘਰੇ ਆਟਾ ਪਿਆ, ਰੋਟੀਆਂ ਪਕਾ ਖਾ।
ਮੈਂ ਕਿਉਂ ਰੋਟੀਆਂ ਵੀ ਕਿਉਂ ਪਕਾਵਾਂ?
ਹੋਰ ਤੈਨੂੰ ਕੀ ਚਾਹੀਦਾ?
ਨਾ, ਮੈਂ ਤਾਂ ਰੋਟੀਆਂ ਵੀ ਨਹੀਂ ਪਕਾਵਾਂ।
ਇਹ ਬਾਈ ਤੈਨੂੰ ਨਹੀਂ ਪਤਾ, ਇਹ ਭਾਲਦੀ ਆ ਬਈ ਐ ਮੈਨੂੰ ਸ਼ਾਪਿੰਗ ਕਰਾਵੇ ਚੰਡੀਗੜ੍ਹ, ਉਹ ਚੰਡੀਗੜ੍ਹ ਲੈ ਜਾਵੇ, ਫਲਾਨਾ ਕਰੇ।
ਮੈਂ ਬਸ ਰਹਿਣਾ ਹੀ ਨਹੀਂ ਹੈ ਤੇਰੇ ਨਾਲ, ਮੈਂ ਰਹਿਣਾ ਹੀ ਨਹੀਂ, ਮੈਂ ਤਾਂ ਤਲਾਕ
ਉਦੋਂ ਜਿਵੇਂ ਪਹਿਲਾਂ ਲੈ ਜਾ, ਉਦੋਂ ਬਈ ਮੈਂ ਲੈ ਜਾਂਦਾ ਸੀ ਚੰਡੀਗੜ੍ਹ।
ਹੀ ਲੈਣਾ ਵਾ ਬਸ ਤੇਰੇ ਤੋਂ।
ਲੈ ਆ ਵੇਖਿਆ, ਹੱਥ ਚੱਕਦੀ ਆ ਮੈਂ ਲੈ।
ਮੈਂ ਤਾਂ ਤਲਾਕ ਹੀ ਲੈਣਾ ਵਾ।
ਨਹੀਂ, ਹੁਣ ਤੁਸੀਂ ਤਲਾਕ ਲੈਣਾ? ਕਾਹ ਤੋਂ ਲੈਣਾ ਤਲਾਕ?
ਮੈਂ ਤਲਾਕ ਹੀ ਲੈਣਾ ਨੰਗਾ ਸਿਰੇ ਦਾ।
ਕਾਹ ਤੋਂ?
ਲੈ ਇਹ ਕੀ ਗੱਲ ਬਈ, ਮਜਬੂਰ ਸੌ ਮਜਬੂਰੀਆਂ ਆ ਜਾਂਦੀਆਂ।
ਜੇ ਕਹਿੰਦੇ ਵੀ ਮੁੰਡਾ ਐਸ਼ ਕਰਾਊਗਾ ਤਾਂ ਫਿਰ ਸਹੀ ਹੈ, ਠੀਕ ਹੈ, ਤੇ ਜੇਕਰ ਮੁੰਡਾ ਐਸ਼ ਨਹੀਂ ਕਰਾਊਗਾ ਤਾਂ ਫਿਰ ਮੈਂ ਤਲਾਕ ਭਾਲਦੀ ਆ। ਗੱਲ ਕੀ ਹੈ, ਕੁੜੀ ਪਹਿਲਾਂ ਐਸ਼ੋ ਆਰਾਮ ਦੇ ਵਿੱਚ, ਗੱਡੀਆਂ ਦੇ ਵਿੱਚ ਵੇਖ ਝਾਂਸੇ ਦੇ ਵਿੱਚ, ਪੈਸੇ ਦੇ ਝਾਂਸੇ ਦੇ ਵਿੱਚ ਕੁੜੀ ਨਾਲ ਗੱਲਬਾਤ ਹੋ ਗਈ ਸੀ ਮੁੰਡੇ ਦੀ। ਤੇ ਅੱਜ ਜਦੋਂ ਪਤਾ ਵੀ ਉਹਦੇ ਕੋਲੇ ਪੈਸੇ ਹੈ ਨਹੀਂਗੇ, ਮੁੰਡਾ 7-8 ਹਜ਼ਾਰ ਰੁਪਏ ਤੇ ਨੌਕਰੀ ਕਰਦਾ ਸੀਗਾ, ਤੇ ਅੱਜ ਉਹ ਕੁੜੀ ਕਹਿੰਦੀ ਹੈ ਵੀ ਮੈਂ ਤੇਰੇ ਤੋਂ ਤਲਾਕ ਲੈਣਾਗਾ। ਮੁੰਡੇ ਨੇ ਵੀ ਚੰਗੇ ਚੰਗੇ ਸੁਪਨੇ ਦਿਖਾਏ ਸੀਗੇ ਵੀ ਮੇਰੇ ਕੋਲ ਗੱਡੀਆਂ ਗੀਆਂ, ਮੇਰੇ ਕੋਲ ਪੈਸਾ ਗਾ, ਠੀਕ ਹੈ, ਚੰਗਾ ਧਨ ਹੈ। ਤੇ ਉਹ ਜਿਹੜਾ ਧਨ ਸੀਗਾ, ਜਿੱਥੇ ਜੌਬ ਕਰਦਾ ਸੀਗਾ, ਉਹਨਾਂ ਦੇ ਜਿਹੜੇ ਪੈਸੇ ਆ ਉਹ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦਾ ਸੀਗਾ। ਸਾਰੀ ਗੱਲਬਾਤ ਇਹ ਆ, ਪਰ ਕੁੜੀਆਂ ਨੂੰ ਇਸ ਚੀਜ਼ ਦਾ ਚਾਹੀਦਾ ਵੀ ਕਿਸੇ ਨਾਲ ਵੀ ਜੇ ਤੁਸੀਂ ਕੋਈ ਮੁਹੱਬਤ ਕਰਨੀ ਹੈ, ਪਿਆਰ ਕਰਨਾਗਾ, ਤਾਂ ਤੁਸੀਂ ਪੈਸਾ ਦੇਖ ਕੇ ਨਾ ਕਰੋ। ਆਪਣੀ ਜ਼ਿੰਦਗੀ ਦੇ ਮਸਲੇ ਹੁੰਦੇ ਆ, ਤੁਸੀਂ ਆਪਣੀ ਜ਼ਿੰਦਗੀ ਦੇ ਮਸਲੇ ਬੜੇ ਆਰਾਮ ਨਾਲ ਲਓ, ਠੀਕ ਹੈ। ਜੇਕਰ ਤੁਹਾਨੂੰ ਸਾਡੇ ਮੈਸੇਜ ਵਧੀਆ ਲੱਗਦੇ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਤੱਕ ਅਸੀਂ ਕੁਝ ਸੱਚੀਆਂ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ।